ਅੱਸੀ ਨਹੀਂ, ਇਕਿਆਸੀ ਹਜ਼ਾਰ ਦਿੱਤਾ ਜਾਵੇਗਾ। ਤਾੜੀਆਂ, ਤਾੜੀਆਂ ਮਾਰ ਦਿਓ ਜ਼ੋਰਦਾਰ।
ਜ਼ੋਰਦਾਰ ਤਾੜੀ ਮਾਰ ਦਿਓ, ਜ਼ੋਰਦਾਰ ਤਾੜੀ ਮਾਰ ਦਿਓ।
ਭਾਜੀ, ਇੱਕ ਮਿੰਟ ਬਾਕੀ ਹੈ ਹੁਣ।
ਇਕਿਆਸੀ ਹਜ਼ਾਰ ਰੁਪਈਆ ਕਹਿੰਦੇ ਅਗਲੇ ਸਾਲ ਵੀਰਾਂ ਵੱਲੋਂ ਕਹਿੰਦੇ ਦੰਗਲ ਦੇ ਵਿੱਚ ਹੋਵੇਗਾ। ਸ਼੍ਰੀ ਅੰਕਿਤ ਰਾਣਾ ਜੀ, ਅੰਕੁਰ ਰਾਣਾ ਜੀ, ਅਖਿਲ ਰਾਣਾ ਜੀ ਭਰਾਵਾਂ ਵੱਲੋਂ ਵੱਡੇ ਕਹਿੰਦੇ ਯੋਗਦਾਨ ਇਸ ਵਾਰੀ ਵੀ ਪਚੱਤਰ ਹਜ਼ਾਰ ਰੁਪਏ ਦੇ ਵੱਡੇ ਯੋਗਦਾਨ ਨੇ। ਤੇ ਵੱਡਾ ਦੰਗਲ ਹੈ ਕਹਿੰਦੇ ਘਗਵਾਲ ਪਿੰਡ ਦੀ ਧਰਤੀ ਦਾ, ਉਹ ਬੱਲੇ ਕਹਿੰਦੇ ਛੋਟੀ ਮਾਲੀ ਦਾ ਯੋਧਾ ਅਖਾੜੇ ਪਾਤਸ਼ਾਹ ਦੇ ਵਿੱਚ। ਸਵਾਰ ਪਿੰਡ ਵਾਲਾ ਰਿੰਕੂ ਹੈ ਕਹਿੰਦੇ, ਗੱਗੜ ਪਿੰਡ ਵਾਲੇ ਵੀ ਬਹੁਤ ਮਾਣ ਕਰਦੇ ਆ, ਮੋਟਰਸਾਈਕਲ ਦੇ ਕੇ ਸਨਮਾਨ ਆ ਸੀ ਇਸ ਨੌਜਵਾਨ ਨੂੰ ਕਹਿੰਦੇ ਗੱਗੜ ਪਿੰਡ ਦੇ ਦੰਗਲ ਦੇ ਵਿੱਚ। ਤੇ ਇਧਰ ਦੇਖਾਂਗੇ ਦੂਜੇ ਪਾਸੇ ਪਠਾਨਕੋਟੀਆ ਮਹਿੰਦਾ ਵੀ ਬੱਲੇ ਬੱਲੇ ਕਰਵਾਉਂਦਾ, ਦਸ ਗਿਆਰਾਂ ਮੋਟਰਸਾਈਕਲਾਂ ਦਾ ਜੇਤੂ। ਤਗੜਾ ਯੁੱਧ ਦੋਵਾਂ ਪਹਿਲਵਾਨਾਂ ਦੇ ਦਰਮਿਆਨ ਜੀ।
ਅਹ ਮਹਿੰਦੇ ਭਾਂ ਜੀ, ਭਾਂ ਜੀ, time is over, time ਸਮਾਪਤ ਹੈ ਜੀ। ਵੀਹ ਮਿੰਟ ਦਾ ਸਮਾਂ ਸਮਾਂ ਬਾ- ਅਹ ਖਤਮ ਹੈ ਜੀ। ਵੀਹ ਮਿੰਟ ਪਹਿਲੇ ਪਹਿਲੇ ਵੀਹ ਮਿੰਟ।